ਸਪਾ ਸੈਂਟਰ ਦੀ ਆੜ ਦੇ ਵਿੱਚ ਚੱਲ ਰਿਹਾ ਸੀ ਕਾਲਾ ਕਾਰੋਬਾਰ। ਜਦੋਂ ਪੁਲਿਸ ਨੇ ਮਾਰੀ ਰੇਡ ਤਾਂ ਪੁਲਿਸ ਮੁਲਾਜ਼ਮ ਦੀਆਂ ਵੀ ਅੱਖਾਂ ਅੱਡੀਆਂ ਅੜਾਈਆਂ ਰਹਿ ਗਈਆਂ। ਅੰਦਰ ਜਾ ਕੇ ਦੇਖਿਆ ਤਾਂ ਫਿਰ ਫੜ ਲਏ ਰੰਗੇ ਹੱਥੀ। ਤਾਂ ਮਾਮਲਾ ਹੈ ਜ਼ੀਰਕਪੁਰ ਦੇ ਢਕੋਲੀ ਦਾ, ਜਿੱਥੇ ਕਿ ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲਦੀ ਆ ਕਿ ਇੱਥੇ ਇੱਕ ਸਪਾ ਸੈਂਟਰ ਦੀ ਆੜ ਦੇ ਵਿੱਚ ਨਾਜਾਇਜ਼ ਕੰਮ ਹੁੰਦੇ ਨੇ, ਗਲਤ ਕੰਮ ਹੁੰਦੇ ਨੇ। ਤਾਂ ਪੁਲਿਸ ਨੇ ਰੇਡ ਕੀਤੀ, ਤਾਂ ਰੇਡ ਕਰਨ ਤੋਂ ਬਾਅਦ ਇੱਕ ਸਪਾ ਸੈਂਟਰ ਦਾ ਮੈਨੇਜਰ ਤੇ ਇੱਕ ਗ੍ਰਾਹਕ ਕਾਬੂ ਕਰ ਲਿਆ ਤੇ ਨਾਲ ਹੀ ਇਸ ਸਪਾ ਸੈਂਟਰ ਦੇ ਵਿੱਚ ਕਹਿੰਦੇ ਕਈ ਲੜਕੀਆਂ ਸੀ ਜੋ ਫਸੀਆਂ ਹੋਈਆਂ ਸੀ, ਉਹਨਾਂ ਨੂੰ ਵੀ ਛੁਡਵਾਇਆ। ਤਾਂ ਢਕੋਲੀ ਦੇ ਡੀਐਸਪੀ ਨੇ, ਜਿਹੜੇ ਢਕੋਲੀ ਦੇ ਪੁਲਿਸ ਅਧਿਕਾਰੀ ਨੇ ਜੋ ਰੇਡ ਕਰਕੇ ਆਏ ਨੇ, ਜਿਨ੍ਹਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੈਂ ਪ੍ਰੋਬੇਸ਼ਨ ਡੀਐਸਪੀ ਪ੍ਰੀਤ ਕੰਵਰ ਸਿੰਘ, ਐਸਐਚਓ ਢਕੌਲੀ। ਤੇ ਕੱਲ ਦੀ ਘਟਨਾ ਇੱਦਾਂ ਜੀ ਕਿ ਸਾਨੂੰ ਇੱਕ ਸੀਕ੍ਰੇਟ ਟਿਪ ਮਿਲੀ ਸੀ ਕਿ ਇੱਥੇ ਇੱਕ ਅਰੋਮਾ ਥੈਰੇਪੀ ਸਪਾ ਹੈਗਾ ਜੀ, Guru Nanak Enclave Market, Old Ambala Road ਤੇ ਢਕੌਲੀ ਦੇ ਵਿੱਚ, ਜਿੱਥੇ ਸਾਨੂੰ ਇੱਕ ਮੁਖਬਰੀ ਮਿਲੀ ਸੀ ਕਿ ਵੀ ਇੱਥੇ ਜਿਹੜਾ ਦੇਹ ਵਪਾਰ ਦਾ ਜਿਹੜਾ ਧੰਦਾ ਹੈ ਉਹ ਚੱਲਦਾ, ਸੀਕ੍ਰੇਟ ਤਰੀਕੇ ਨਾਲ ਚਲਾਇਆ ਜਾ ਰਿਹਾ, ਸਪਾ ਦੇ ਜਿਹੜੇ ਨਾਂ ਥੱਲੇ ਤੇ ਮਸਾਜ ਕਰਨ ਦੇ ਬਹਾਨੇ ਥੱਲੇ ਵੀ ਇਹ ਇਸ ਤਰ੍ਹਾਂ ਦਾ ਗਲਤ ਕੰਮ ਹੋ ਰਿਹਾ, ਜਿਸ 'ਤੇ ਸਾਡੀ ਜਿਹੜੀ ਟੀਮ ਹੈਗੀ ਢਕੌਲੀ ਪੁਲਿਸ ਦੀ ਸਮੇਤ ਮੇਰੇ ਤੇ ਅਸੀਂ ਇਹ ਟੀਮ ਤਿਆਰ ਕੀਤੀ ਤੇ ਅਸੀਂ ਇੱਥੇ ਛਾਪੇਮਾਰੀ ਕੀਤੀ ਜਾ ਕੇ ਸਪਾ ਦੇ ਉੱਤੇ। ਤੇ ਮੌਕੇ ਤੇ ਅਸੀਂ ਦੇਖਿਆ ਕਿ ਇੱਕ ਸਾਨੂੰ ਜਿਹੜਾ ਕਸਟਮਰ ਉੱਥੇ, ਜਿਨ੍ਹਾਂ ਦਾ ਨਾਂ ਹੈਗਾ ਸੁਨੀਲ ਸ਼ਰਮਾ, ਉਹ ਜਿਹੜਾ ਮਤਲਬ ਕੁਐਸਚਨੇਬਲ ਹਾਲਾਤਾਂ ਵਿੱਚ ਸਾਨੂੰ ਮਿਲੇ ਔਰ ਉੱਥੇ ਸਾਨੂੰ ਪੰਜ ਲੜਕੀਆਂ ਜਿਹੜੇ ਸਪਾ ਦੇ ਅੰਦਰ ਜਿਹੜੀਆਂ ਮਿਲੀਆਂ। ਤੇ ਫਿਰ ਥੋੜ੍ਹੀ ਪੁੱਛਗਿੱਛ ਕੀਤੀ ਤੇ ਇੱਥੋਂ ਦੇ ਜਿਹੜੇ ਮੈਨੇਜਰ ਸਾਹਿਬ ਨੇ ਦਿਨੇਸ਼ ਸ਼ਰਮਾ, ਜਿਹੜੇ ਪਾਣੀਪਤ ਦਾ ਰਹਿਣ ਵਾਲਾ ਹੈਗਾ, ਤੇ ਉਹ ਇਹ ਸਾਰਾ ਜਿਹੜਾ ਧੰਦਾ ਹੈਗਾ ਇਹਨੂੰ ਮੈਨੇਜ ਕਰ ਰਹੇ ਸੀ। ਤੇ ਜਿਹੜੇ ਇਹਦੇ ਓਨਰ ਆ ਸਤਨਾਮ ਸਿੰਘ, ਉਹ ਅੰਬਾਲੇ ਦਾ ਰਹਿਣ ਵਾਲਾ ਹੈ ਜੀ, ਤੇ ਜੋ ਕਿ ਰਿਮੋਟਲੀ ਇੱਥੋਂ ਆਪਰੇਟ ਕਰਦਾ ਸੀਗਾ ਤੇ ਕਦੇ ਕਦੇ ਇੱਥੇ ਆਉਂਦਾ ਵੀ ਸੀਗਾ। ਹੁਣ ਅਸੀਂ ਜਿੱਦਾਂ ਹੀ ਮੌਕੇ 'ਤੇ ਪਹੁੰਚੇ ਤੇ ਸਾਨੂੰ ਜੋ ਹਾਲਾਤ ਮਿਲੇ, ਅਸੀਂ ਜਿਹੜੇ ਪੀੜਤ ਲੜਕੀਆਂ ਹੈਗੀਆਂ ਉਹਨਾਂ ਨੂੰ ਆਪਣਾ ਇੱਕ ਸਾਈਡ 'ਤੇ ਕੀਤਾ ਤੇ ਜਿਹੜੇ ਕਸਟਮਰ ਹੈ ਤੇ ਮੈਨੇਜਰ ਉਹਨੂੰ ਆਪਾਂ ਗ੍ਰਿਫਤਾਰ ਕੀਤਾ। ਤੇ ਨਾਲ ਹੀ ਆਪਾਂ ਪੀੜਤ ਲੜਕੀਆਂ ਜਿਹੜੀਆਂ ਪੰਜ ਸੀਗੀਆਂ ਉਹਨਾਂ ਨੂੰ ਇੱਥੇ ਲੈ ਕੇ ਆਏ ਹਾਂ ਤੇ ਇਹਨਾਂ ਦੀ ਵੈਰੀਫਿਕੇਸ਼ਨ ਕਰਾ ਕੇ ਤੇ ਉਹਨਾਂ ਨੂੰ ਅਸੀਂ ਰਿਲੀਜ਼ ਕਰ ਦਿੱਤਾ ਹੈ। ਤੇ ਕਸਟਮਰ ਤੇ ਜਿਹੜੇ ਮੈਨੇਜਰ ਹੈਗਾ ਪਲੱਸ ਜਿਹੜਾ ਓਨਰ ਹੈ, ਉਸ 'ਤੇ ਅਸੀਂ ਮੁਕੱਦਮਾ ਨੰਬਰ 32/25 ਢਕੌਲੀ ਥਾਣੇ ਦੇ ਵਿੱਚ ਦਰਜ ਕਰ ਲਿਆ।
ਸਰ, ਇਹ ਸਪਾ ਸੈਂਟਰ ਕਿੰਨੇ ਟਾਈਮ ਤੋਂ ਚੱਲ ਰਿਹਾ ਹੈ?
ਇਹ ਤਕਰੀਬਨ ਜੋ ਸਾਨੂੰ ਖਬਰ ਮਿਲੀ ਹੈ ਜੀ, ਸਪਾ ਸੈਂਟਰ 5 ਤੋਂ 6 ਮਹੀਨੇ ਤੋਂ ਚੱਲ ਰਿਹਾ ਸੀਗਾ ਤੇ ਕਾਫੀ ਵਾਰੀ ਹੋਰ ਅੱਗੇ ਪਿੱਛੇ ਵੀ ਸਾਨੂੰ ਖਬਰ ਆਈ ਸੀ ਵੀ ਸਪਾ ਸੈਂਟਰਾਂ 'ਚ ਗਲਤ ਕੰਮ ਹੋਣ ਦਾ ਸ਼ੱਕ ਹੈਗਾ ਜੀ, ਤੇ ਅਸੀਂ ਉਸ 'ਤੇ ਕਾਰਵਾਈ ਕਰਦੇ ਹੋਏ ਇਹ ਕੱਲ੍ਹ ਜਿਹੜਾ ਆਪਰੇਸ਼ਨ ਨੂੰ ਅੰਜਾਮ ਦਿੱਤਾ।
ਸਰ, ਇਹ ਜਿਹੜੇ ਬੰਦੇ ਫੜੇ ਆ ਤੇਰੇ ਜਿਨ੍ਹਾਂ ਦਾ ਨਾਮ ਮਿਲੇ ਆ। ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਪਹਿਲਾਂ ਤੋਂ ਵੀ ਸੀਗਾ?
ਨਹੀਂ ਜੀ, ਹਾਲੇ ਤੱਕ ਤੇ ਕੋਈ ਇੱਦਾਂ ਦੀ ਗੱਲ ਸਾਡੇ ਸਾਹਮਣੇ ਨਹੀਂ ਆਈ ਹੈ ਤੇ ਫਰਦਰ ਜਦੋਂ ਤਫਤੀਸ਼ ਅਸੀਂ ਕਰਾਂਗੇ, ਜੇ ਉਸ 'ਚ ਕੋਈ ਸਾਹਮਣੇ ਆਉਂਦਾ ਤੇ ਤੁਹਾਨੂੰ ਜਾਣੂ ਕਰਾ ਦਿੱਤਾ ਜਾਏਗਾ ਜੀ।
ਸਰ, ਕੋਈ ਕੁੜੀਆਂ ਤੋਂ ਜ਼ਬਰਦਸਤੀ ਇੱਦਾਂ ਦਾ?
ਜ਼ਬਰਦਸਤੀ ਤੇ ਕਹਿ ਲਓ ਜੀ, ਇੱਕ ਤਰ੍ਹਾਂ ਨਾਲ ਕੁੜੀਆਂ ਦੀ ਮਜਬੂਰੀ ਕਹਿ ਲਓ ਜਾਂ ਇਹਨਾਂ ਦਾ ਜਿਹੜਾ ਸਰੀਰਕ ਸ਼ੋਸ਼ਣ ਹੈਗਾ, ਉਹ ਸਪਾ ਦੇ ਨਾਂ ਦੇ ਥੱਲੇ ਕਰਾਇਆ ਜਾਂਦਾ ਸੀ। ਤੇ ਫਰਦਰ ਅਸੀਂ ਜਦੋਂ ਹਾਲੇ ਤਫਤੀਸ਼ ਕਰਾਂਗੇ ਤੇ ਉਸ 'ਚ ਗੱਲਾਂ ਹੋਰ ਸਾਹਮਣੇ ਖੁੱਲ੍ਹ ਕੇ ਆਉਣਗੀਆਂ।
ਉਹ ਦੇਖਿਆ ਜਾ ਰਿਹਾ ਕਿ ਢਕੋਲੀ ਔਰ ਜ਼ੀਰਕਪੁਰ ਏਰੀਆ 'ਚ ਦਿਨ ਬ ਦਿਨ ਸਪਾ ਸੈਂਟਰ ਜਿਹੜੇ ਵੱਧਦੇ ਹੀ ਜਾ ਰਹੇ ਹੈ, ਤੇ ਉਹਦੀ ਚੈਕਿੰਗ ਅੱਗੇ ਵੀ ਜਾਰੀ ਰਹੇਗੀ ਅੱਗੇ?
ਬਿਲਕੁਲ ਜੀ ਬਿਲਕੁਲ, ਸਪਾ ਸੈਂਟਰਸ ਦੇ ਉੱਤੇ ਚੈਕਿੰਗ ਇਹ ਹੁਣ ਨਹੀਂ ਹੈ ਵੀ ਅਸੀਂ ਹੁਣ ਤੋਂ ਹੀ ਚਾਲੂ ਕੀਤੀ ਹੈ। ਜਦ ਦੇ ਮੈਂ ਇੱਥੇ SHO ਲੱਗਿਆ ਤੇ ਅਸੀਂ ਸਪਾ ਸੈਂਟਰਸ ਕਹਿ ਲਓ ਤੇ ਹੋਟਲਸ ਕਹਿ ਲਓ, ਸਾਰੀ ਜਗ੍ਹਾ ਆਪਾਂ ਜਾ ਕੇ ਚੈਕਿੰਗ ਕਰਦੇ ਹਾਂ ਜੀ। ਔਰ ਰੈਂਡਮਲੀ ਅਸੀਂ ਕਿਸੇ ਵੀ ਹੋਟਲ ਜਾਂ ਕਿਸੇ ਵੀ ਸਪਾ ਸੈਂਟਰ ਜਾ ਕੇ ਚੈਕਿੰਗ ਕਰਦੇ ਹਾਂ। ਸੋ ਬਟ ਇਹ ਜਿਹੜਾ ਘਟਨਾ ਕੱਲ੍ਹ ਵਾਪਰੀ ਹੈ, ਜਿਸ 'ਚ ਅਸੀਂ ਬੰਦੇ ਫੜੇ ਨੇ, ਤੇ I hope ਇਹਦੇ ਨਾਲ ਇੱਕ ਸਟਰੋਂਗ ਮੈਸੇਜ ਸਾਰੇ ਢਕੌਲੀ ਏਰੀਏ 'ਚ ਤੇ ਜ਼ੀਰਕਪੁਰ ਏਰੀਏ 'ਚ ਜਾਏਗਾ ਵੀ ਜੇ ਕੋਈ ਬੰਦਾ ਇੱਦਾਂ ਦੀ ਗਤੀਵਿਧੀ ਕਰ ਰਿਹਾ ਤੇ ਉਹ ਪਲੀਜ਼ ਸੁਧਰ ਜਾਓ ਤੇ ਇਹਨੂੰ ਬੰਦ ਕਰ ਦਿਓ, ਨਹੀਂ ਤੇ ਜੇ ਸਾਡੇ ਤੁਸੀਂ ਫੜੇ ਗਏ ਤੇ ਤੁਹਾਡੇ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਤਾਂ ਤੁਸੀਂ ਸੁਣਿਆ, ਪੁਲਿਸ ਅਧਿਕਾਰੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਬਹੁਤ ਸਾਰੇ ਅਜਿਹੇ ਸਪਾ ਸੈਂਟਰ ਨੇ ਜਿਨ੍ਹਾਂ ਦੇ ਵਿੱਚ ਰੇਡ ਕੀਤੀ ਜਾਂਦੀ ਆ, ਤਾਂ ਬਾਹਰ ਸਪਾ ਸੈਂਟਰ ਹੈ, ਮਸਾਜ ਸੈਂਟਰ ਆ, ਪਰ ਅੰਦਰ ਕੁਝ ਹੋਰ ਹੀ ਚੱਲਦਾ ਹੁੰਦਾ। ਪਟਿਆਲੇ ਦੀ ਜੇਕਰ ਗੱਲ ਕੀਤੀ ਜਾਵੇ, ਥੋੜੇ ਦਿਨ ਪਹਿਲਾਂ ਹੀ, ਤਕਰੀਬਨ 3 ਮਹੀਨੇ ਪਹਿਲਾਂ ਪੰਜਾਬੀ ਯੂਨੀਵਰਸਿਟੀ ਦੇ ਸਾਹਮਣੇ ਇੱਕ ਸਪਾ ਸੈਂਟਰ ਸੀ ਸ਼ਾਈਨ, ਤਾਂ ਉਸ ਦੇ ਅੰਦਰ ਵੀ ਜਦੋਂ ਰੇਡ ਕੀਤੀ ਗਈ ਤਾਂ ਉੱਥੋਂ ਵੀ ਕਈ ਵਿਦੇਸ਼ੀ ਲੜਕੀਆਂ ਫੜੀਆਂ ਗਈਆਂ। ਗਲਤ ਕੰਮ ਚੱਲ ਰਿਹਾ ਸੀ, ਕਈ ਲੜਕੇ ਵੀ ਜਿਹੜੇ ਕਾਬੂ ਕੀਤੇ ਸੀ। ਪਟਿਆਲਾ ਦੇ ਵਿੱਚ ਇਸ ਤਰੀਕੇ ਲਗਾਤਾਰ ਰੇਡਾਂ ਕੀਤੀਆਂ ਜਾਂਦੀਆਂ ਨੇ। ਹੋਰ ਸ਼ਹਿਰਾਂ ਦੀ ਜੇਕਰ ਗੱਲ ਕੀਤੀ ਜਾਵੇ, ਕਈ ਅਜਿਹੇ ਵੱਡੇ ਸ਼ਹਿਰ ਨੇ ਜਿੱਥੇ ਆਮ ਇਸ ਤਰੀਕੇ ਨਾਲ ਕੰਮ ਚੱਲਦੇ ਨੇ, ਪਰ ਕਈ ਵਾਰ ਪੁਲਿਸ ਦੇ ਉੱਤੇ ਵੀ ਇਲਜ਼ਾਮ ਲੱਗਦੇ ਨੇ ਕਿ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਇਹ ਕੰਮ ਹੁੰਦੇ ਨੇ। ਪਰ ਹੁਣ ਜਿਸ ਤਰੀਕੇ ਦੇ ਨਾਲ ਇਹ ਪੁਲਿਸ ਰੇਡ ਕਰ ਰਹੀ ਹੈ, ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਫੜਿਆ ਜਾ ਰਿਹਾ, ਤਾਂ ਫਿਰ ਦੂਜਿਆਂ ਨੂੰ ਵੀ ਹੁਣ ਡਰ ਬੈਠ ਜਾਵੇਗਾ ਕਿ ਸਪਾ ਸੈਂਟਰ ਦੇ ਵਿੱਚ ਸਿਰਫ ਮਸਾਜ ਸੈਂਟਰ ਹੈ, ਜੇ ਤਾਂ ਮਸਾਜ ਹੀ ਕੀਤੀ ਜਾਵੇ, ਗਲਤ ਕੰਮ ਜੇ ਕੀਤੇ ਫਿਰ ਤੁਹਾਡੀ ਜਗ੍ਹਾ ਇੱਥੇ ਨਹੀਂ ਬਲਕਿ ਜੇਲ੍ਹ ਦੀਆਂ ਸਲਾਖਾਂ ਪਿੱਛੇ ਆ।